ਭਸੌੜ ਕੰਨਿਆ ਵਿੱਦਿਆਲੇ ਦੀ ਸੇਵਾ। ਬਾਬੂ ਤੇਜਾ ਸਿੰਘ ਭਸੌੜ ਵਾਲੇ ਨੇ ਅਨੇਕਾਂ ਵਾਰ ਬੇਨਤੀ ਕਰਕੇ Sant Attar Singh Ji ਮਹਾਰਾਜ ਤੋਂ ਉਹਨਾਂ ਦੀ ਇੱਛਾ ਦੇ ਵਿਰੁੱਧ ਭਸੌੜ ਕੰਨਿਆ ਸਕੂਲ ਲਈ Sant Teja Singh Ji ਨੂੰ ਮੰਗ ਲਿਆ। ਸੰਤ ਜੀ ਮਹਾਰਾਜ ਨੇ ਫਰਮਾਇਆ, "ਚੰਗਾ ਭਾਈ, ਪੰਜ ਸਿੰਘ ਜਾ ਕੇ ਤੇਜਾ ਸਿੰਘ ਨੂੰ ਲੈ ਆਓ।" ਪੰਜ ਸਿੰਘ ਵੀ ਬਹਾਦਰਪੁਰ ਤੋਂ ਦੀਵਾਨ ਵਿੱਚ ਹਾਜ਼ਰ ਹੋ ਗਏ। ਆਸਾ ਦੀ ਵਾਰ ਦੇ ਭੋਗ ਦੇ ਮਗਰੋਂ ਗੱਡੇ ਤੇ ਅਸਬਾਬ ਲੱਦ ਗੁਰੂ ਕੇ ਸਿੰਘਾਂ ਸਮੇਤ ਭਾਈ ਤੇਜਾ ਸਿੰਘ ਜੀ ਭਸੌੜ ਪੁੱਜੇ ਅਤੇ ਸਕੂਲ ਵਿੱਚ ਪ੍ਰਿੰਸੀਪਲ ਦੀ ਸੇਵਾ ਸੰਭਾਲੀ। ਵਿੱਦਿਆ ਦਾ ਕੰਮ ਸੋਹਣਾ ਤੁਰ ਪਿਆ। ਸਾਰੀਆਂ ਵਿਦਿਆਰਥਣਾਂ ਪਿਤਾ ਜੀ ਪਿਤਾ ਜੀ ਕਹਿਣ ਹੀ ਨਹੀਂ ਲੱਗ ਪਈਆਂ, ਸਗੋਂ ਸੱਚਮੁੱਚ ਹੀ ਬੱਚੀਆਂ ਬਣ ਗਈਆਂ। ਕੁਦਰਤ ਦੀ ਨੇਤ ਬਾਬੂ ਤੇਜਾ ਸਿੰਘ ਦਾ ਗੁਰਬਾਣੀ ਪ੍ਰਤੀ ਸ਼ੰਕੇ ਵਾਲਾ ਅਤੇ ਨਿਸਧੜਕ ਰਵੱਈਆ ਦੇਖ, ਭਾਈ ਤੇਜਾ ਸਿੰਘ ਜੀ ਨੂੰ ਅਸਤੀਫਾ ਦੇਣਾ ਪਿਆ। ਉਸ ਤੋਂ ਬਾਅਦ ਛੇਤੀ ਹੀ ਭਸੌੜ ਦਾ ਸਕੂਲ ਬੰਦ ਹੋ ਗਿਆ।